ਸੀ ਕਿ ਉਹ ਕੇਵਲ ਗੁਰੂ ਜੀ ਦੇ ਸੀਲ, ਗੁਰੂ ਜੀ ਦੇ ਦਰਸ਼ਨਾਂ ਕਰਕੇ ਹੀ ਕਹਿੰਦੇ ਜਿਉਂਦੇ ਹਨ। ਸਿੰਘਾਂ ਨੂੰ ਕਦੀ ਕਦੀ ਇੱਕ ਪਾ ਭਰ ਕਹਿੰਦੇ ਅੰਨ ਮਿਲਦਾ ਸੀ ਅਤੇ ਗੁਰੂ ਜੀ ਦੇ ਨਾਮ ਦੇ ਆਸਰੇ ਵੈਰੀਆਂ ਦੇ ਨਾਲ ਲੜਨ ਵਾਸਤੇ ਸਦਾ ਹੀ ਕਹਿੰਦੇ ਕਮਰ ਕਸੇ ਤਿਆਰ ਕਰਦੇ ਰਹਿੰਦੇ। ਸ਼ਹਿਰ ਵਿੱਚ ਅੰਨ 1 ਰੁਪਏ ਦਾ ਸੇਰ ਵਿਕਣ ਲੱਗ ਪਿਆ, ਪਰ ਉਹ ਕਿਤੇ ਲੱਭਿਆ ਹੀ ਮੁਸ਼ਕਲ ਦੇ ਨਾਲ ਮਿਲਦਾ ਸੀ। ਭੁੱਖੇ ਘੋੜੇ ਤਬੇਲੇ ਦੇ ਵਿੱਚ ਅਤੇ ਹਾਥੀ ਖਾਨੇ ਦੇ ਵਿੱਚ ਭੁੱਖੇ ਹਾਥੀ ਵੇਖ ਕੇ ਉਹਨਾਂ ਦੇ ਸੇਵਾਦਾਰਾਂ ਨੇ ਵੀ ਬੇਨਤੀਆਂ ਕੀਤੀਆਂ ਕਿ
ਹੈਗਾ ਉਧਰ ਟੱਪ ਜਾਣਾ।
ਹੁਣ ਤਾਂ ਸਭ ਦੇ ਪ੍ਰਾਣ ਅੰਨ ਉੱਤੇ ਆਏ ਹੋਏ ਹਨ, ਜੇ ਆਪ ਅੰਨ ਨਹੀਂ ਦੇ ਸਕਦੇ ਤਾਂ ਉਹਨਾਂ ਨੂੰ ਗੁਰੂ ਜੀ ਦਾ ਰੋਲ ਦਿਓ। ਇਹ ਸਭ ਕੁਝ ਸੁਣ ਕੇ ਅਤੇ ਵੇਖ ਕੇ ਆਪ
ਉਹ ਸਾਹਮਣੇ ਬੈਠ ਹੁੰਦਾ ਇੱਥੇ ਅੱਗੇ ਬਹਿੰਦੇ।
ਦਸ਼ਮੇਸ਼ ਇਲਾਕੇ ਪੈਦਲ ਮਾਰਚ, ਜੋ ਕਿ 6-7 ਪੋਹ ਦੀ ਦਰਮਿਆਨੀ ਰਾਤ ਕਿਲ੍ਹਾ ਸ਼੍ਰੀ anandgarh sahib ਤੋਂ ਰਵਾਨਾ ਹੁੰਦਾ ਹੋਇਆ, ਪਹਿਲਾ ਪੜਾਅ ਪਰਿਵਾਰ ਵਿਛੋੜੇ ਭੱਠਾ ਸਾਹਿਬ ਦੁੱਗਰੀ ਤੋਂ ਚਮਕੌਰ ਸਾਹਿਬ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਵਿਸ਼ਰਾਮ ਹੋਏ ਸਨ। ਇਹ ਨਗਰ ਕੀਰਤਨ ਆਪ ਜੀ ਦੇ ਨਗਰ ਬੀੜ ਜੰਡਸਰ ਸਾਹਿਬ ਵਿਖੇ ਪਹੁੰਚਿਆ ਹੈ। ਸੰਗਤ ਨੂੰ ਬੇਨਤੀ ਹੈ ਕਿ ਇਹ ਪਰਿਵਾਰ ਭਾਈ ਕਪੂਰਥਲੇ ਤੋਂ ਆਇਆ। ਇਹਨਾਂ ਨੇ ਪਿਛਲੇ ਸਾਲ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਈ ਸੀ। ਪਰਮਾਤਮਾ ਨੇ ਬੱਚੇ ਦੀ ਦਾਤ ਬਖਸ਼ੀ ਆ। ਕਪੂਰਥਲੇ ਤੋਂ ਬੱਚੇ ਨੂੰ ਨਗਰ ਕੀਰਤਨ 'ਚ ਮੱਥਾ ਟਿਕਾਉਣ ਲੈ ਕੇ ਆਏ ਆ। ਇਹਨਾਂ ਪਰਿਵਾਰ ਦਾ ਭਾਈ ਆਪਾਂ ਸਾਰੇ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਔਰ ਜਿੰਨੀ ਸੰਗਤ ਤੁਸੀਂ ਸਾਰੀ ਇਲਾਕਾ ਨਿਵਾਸੀ ਜੰਡ ਸਾਹਿਬ ਦੇ ਦੂਰੋਂ ਨੇੜੇ ਇਲਾਕੇ ਦੀ ਸਮੁੱਚੀ ਸੰਗਤ ਦਾ ਗੁਰੂ ਘਰ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ, ਇਸੇ ਤਰ੍ਹਾਂ ਸਾਰਿਆਂ ਦੀਆਂ ਝੋਲੀਆਂ ਭਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਕਿਉਂਕਿ ਇਹ ਭਾਈ ਗੁਰੂ ਗੋਬਿੰਦ ਸਿੰਘ ਜੀ ਦੇ ਦੁੱਖਾਂ ਦਾ ਜੋ ਇਤਿਹਾਸ ਸੁਣਾਉਂਦੇ ਹਾਂ ਅਸੀਂ, ਕਿਵੇਂ ਕਿਵੇਂ ਗੁਰੂ ਸਾਹਿਬ ਤੇ ਬੀਤੀ, ਕਿਵੇਂ ਕਿਵੇਂ ਉਹਨਾਂ ਨੇ ਮੁਸੀਬਤਾਂ ਝੱਲਦੇ ਹੋਏ ਕਿਲ੍ਹਾ ਆਨੰਦਗੜ੍ਹ ਤੋਂ ਲਾ ਕੇ ਹਜੂਰ ਸਾਹਿਬ ਤੱਕ ਮੁਸੀਬਤਾਂ ਦਾ ਹੀ ਮੁਸੀਬਤਾਂ ਝੱਲਦੇ ਗਏ, ਮੁਸੀਬਤਾਂ ਦਾ ਹੀ ਹੜ੍ਹ ਆਇਆ। ਸਰਸਾ ਨਦੀ ਤੇ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਗੁਰੂ ਸਾਹਿਬ ਮਾਲਵੇ ਵੱਲ ਨੂੰ ਚਲੇ ਗਏ, ਗੁਰੂ ਸਾਹਿਬ ਦੇ ਮਹਿਲ ਦਿੱਲੀ ਨੂੰ ਚਲੇ ਗਏ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੇ ਨਾਲ ਗੰਗੂ ਲੈ ਗਿਆ ਉਹਨਾਂ ਨੂੰ। ਫਿਰ ਆਪ ਸਭ ਨੂੰ ਪਤਾ ਕਿੰਨਾ ਧੋਖਾ ਕਰਕੇ ਗੰਗੂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ ਗਏ, ਮੋਰਿੰਡੇ ਕੋਤਵਾਲੀ ਥਾਣੇ ਫੜਾ ਦਿੱਤਾ। ਕਿੰਨੀਆਂ ਘਾਲਣਾ ਘਾਲੀਆਂ ਦਸ਼ਮੇਸ਼ ਪਿਤਾ ਨੇ ਸਿੱਖ ਕੌਮ ਦੀ ਖਾਤਰ, ਸਭ ਜਾਣੀ ਜਾਣ ਸੀ। ਗੁਰੂ ਸਾਹਿਬ ਕੀ ਨਹੀਂ ਸੀ ਜਾਣਦੇ ਜਾਂ ਕੀ ਨਹੀਂ ਸੀ ਕਰ ਸਕਦੇ। ਉਹ ਚਾਹੁੰਦੇ ਤਾਂ ਇੱਕ ਤੀਰ ਦੇ ਨਾਲ ਹੀ ਸਾਰੀ ਮੁਗਲ ਫੌਜ ਨੂੰ ਪਾਰ ਬੁਲਾ ਸਕਦੇ ਸੀ, ਪਰ ਉਹ ਗੁਰੂ ਆਪਦੇ ਭਾਣੇ 'ਚ ਰਹੇ, ਖੁਦਾ ਦੇ ਭਾਣੇ 'ਚ ਰਹੇ। ਉਹਨਾਂ ਨੇ ਭਾਣਾ ਮਿੱਠਾ ਕਰਕੇ ਮੰਨਿਆ ਤੇ ਆਪਣਾ ਕੋਈ ਗੁਰੂ ਸਾਹਿਬ ਨੇ ਕੌਤਕ ਨਹੀਂ ਦਿਖਾਏ। ਸਿਰਫ ਪਰਮਾਤਮਾ ਦੇ ਭਾਣੇ 'ਚ ਰਹਿ ਕੇ ਕਿਵੇਂ ਵੱਡੇ ਸਾਹਿਬਜ਼ਾਦਿਆਂ ਨੂੰ ਜੰਗ ਦੇ ਵਿੱਚ ਸ਼ਹੀਦ ਕਰਵਾ ਦਿੱਤਾ। ਸਾਰੇ ਸ਼ਹੀਦਾਂ ਦੀ ਆਪ ਸਾਰੇ ਜਾਣਦੇ ਹੋ, ਕਤਲਗੜ੍ਹ ਵਿਖੇ ਕਿੰਨੀ ਸ਼ਹੀਦੀ, ਕਿਵੇਂ ਖੂਨ ਦੀਆਂ ਨਦੀਆਂ ਵਹਾ ਦਿੱਤੀਆਂ। ਇਹ ਸਾਰਾ ਵਰਤਾਂਤ ਭਾਈ ਇਹ ਨਗਰ ਕੀਰਤਨ ਦੇ ਵਿੱਚ ਅਸੀਂ ਸੰਗਤ ਨੂੰ ਸੁਣਾਉਂਦੇ ਹੁੰਦੇ ਆ, ਕਿਉਂਕਿ ਆਪ ਸਾਰੇ ਜਾਣਦੇ ਹੋ ਭਾਈ, ਨੌਜਵਾਨ ਪੀੜ੍ਹੀ ਜੋ ਪੁਰਾਣਾ ਵਿਰਸਾ ਭੁੱਲਦੀ ਜਾ ਰਹੀ ਆ, ਪੁਰਾਣਾ ਵਿਰਸੇ ਤੋਂ ਨੌਜਵਾਨ ਪੀੜ੍ਹੀ ਨੂੰ ਆਪਾਂ ਜਾਣੂ ਕਰਾ ਕੇ ਰੱਖਾਂਗੇ, ਵਿਰਸੇ ਨਾਲ ਜੋੜ ਕੇ ਰੱਖਾਂਗੇ, ਤਾਂ ਹੀ ਆਪਾਂ ਸਿੰਘ ਸੱਜ ਸਕਦੇ ਹਾਂ, ਗੁਰੂ ਵਾਲੇ ਬਣ ਸਕਦੇ ਹਾਂ। ਕਿਵੇਂ ਆਪਾਂ ਬੱਚਿਆਂ ਨੂੰ ਜੇ ਆਪਾਂ ਕੁਝ ਸਮਾਗਮ, ਧਾਰਮਿਕ ਸਮਾਗਮ ਕਰਾਂਗੇ, ਨਗਰ ਕੀਰਤਨ, ਜੋ ਇਹ ਵਿਲੱਖਣ ਨਗਰ ਕੀਰਤਨ ਆ ਭਾਈ, ਜੋ ਆਪਾਂ ਪਿੰਡਾਂ 'ਚ ਕਰਦੇ ਆ ਉਹ ਨਹੀਂ, ਇਹ ਤਾਂ ਆਪਾਂ ਗੁਰੂ ਦੀਆਂ ਇੱਕ ਯਾਦਾਂ ਨੂੰ ਤਾਜ਼ਾ ਕਰਾਉਂਦੇ ਹੋਏ ਰਾਤ ਨੂੰ ਵੀ ਸਾਨੂੰ ਤਕਰੀਬਨ 2:30-3 ਵੱਜ ਜਾਂਦੇ ਆ ਸਵੇਰੇ ਪੈਂਦੇ ਕਰਦੇ, ਪਰ ਇਹ ਗੁਰੂ ਦੀਆਂ ਯਾਦਾਂ ਇਹ ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਗੁਰਸਿੱਖੀ ਜੀਵਨ ਨਾਲ ਜੋੜੀਏ। ਵੱਧ ਤੋਂ ਵੱਧ ਬੱਚੇ ਇਹ ਜੋ ਆਪਣਾ ਵਿਰਾਗ ਦਾ ਇਤਿਹਾਸ ਆ ਸੁਣ ਕੇ ਮਾਤਾਵਾਂ ਭੈਣਾਂ ਤੇ ਵੀ ਅਸੀਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰੋ ਬੱਚਿਆਂ ਨੂੰ ਕੇਸ ਦਾੜੀ ਰੱਖੋ। ਬੱਚੇ ਛੋਟੇ ਹੁੰਦੇ ਤੋਂ ਹੀ ਕੇਸ ਰੱਖਣਗੇ ਤਾਂ ਹੀ ਵੱਡੇ ਹੋ ਕੇ ਸੰਸਕਾਰੀ ਬਣਨਗੇ। ਜੇ ਆਪਾਂ ਛੋਟੇ ਹੁੰਦਿਆਂ ਦੇ ਹੀ ਨਾਈ ਦੇ ਜਾ ਕੇ ਪੁੱਤ ਤੂੰ ਤਾਂ ਬਹੁਤ ਸੋਹਣਾ ਲੱਗਦਾ ਵਾਲ ਕੱਟਿਆ 'ਚ, ਤਾਂ ਉਹ ਫਿਰ ਉੱਦਾਂ ਹੀ ਉਹਨੇ ਆਪਦਾ ਵੱਡੇ ਹੁੰਦੇ ਤੱਕ ਉੱਦਾਂ ਦਾ ਹੀ ਰੂਪ ਬਣਾ ਕੇ ਰੱਖਣਾ। ਜੇ ਤੁਸੀਂ ਕੇਸ ਰੱਖੋਗੇ, ਕੇਸ ਸਾਂਭੋਗੇ, ਫਿਰ ਵੱਡਾ ਹੋ ਕੇ ਆਪੇ ਦਸਤਾਰ ਸਜਾਊਗਾ। ਉਹਦਾ ਆਪ ਸਾਰੀ ਸੰਗਤ ਜਾਣਦੇ ਹੋ ਦਸਤਾਰ ਦੇ ਵਿੱਚ ਆਪਾਂ ਕਿੱਦਾਂ ਦਾ ਗੁਰੂ ਸਾਹਿਬ ਦੱਸਦੇ ਆ ਨਾ, ਉਹ ਕਿੰਨਾ ਸੋਹਣਾ ਸਰੂਪ ਲੱਗਦਾ। ਇਸ ਲਈ ਸਾਡਾ ਤਾਂ ਇਹੀ ਬੇਨਤੀ ਹੁੰਦੀ ਆ। ਤੇ ਹੁਣ ਅਸੀਂ ਭਾਈ ਰਜਿੰਦਰ ਸਿੰਘ ਜੀ ਰਾਜਾ ਨੂੰ ਬੇਨਤੀ ਕਰਾਂਗੇ ਵੀ ਜੋ ਤੁਸੀਂ anandpur sahib ਤੋਂ ਆਪਾਂ ਕਿਲ੍ਹਾ ਛੱਡਣ ਦੀਆਂ ਯਾਦਾਂ ਨੂੰ ਤਾਜ਼ਾ ਕਰਾਉਂਦੇ ਆ, ਕਿਉਂ ਵੀ ਪ੍ਰਵਿੰਦਰ ਸਿੰਘ ਸ਼ੁਰੂ ਕਰੀਏ?
ਵਾਹਿਗੁਰੂ ਵਾਹਿਗੁਰੂ ਹਾਂਜੀ। ਵਾਹਿਗੁਰੂ।
ਹਾਂਜੀ ਕਰੋ ਜੀ। ਬੋਲੇ ਸੋ ਨਿਹਾਲ।
ਪਿਆਰੀ ਗੁਰਸੰਗਤ ਜੀਓ, ਸਰਬੱਤ ਸੰਗਤ ਗੁਰੂ ਚਰਨਾਂ ਵਿੱਚ ਆਪੋ ਆਪਣੀ ਹਾਜ਼ਰੀ ਲਵਾਈਏ। ਵਾਹਿਗੁਰੂ। ਬਈ ਜਿਸ ਥਾਂ ਤੇ ਗੁਰੂ ਦੀ ਮਿਹਰ ਹੋ ਜੇ ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ, ਰੱਬੀ ਬਾਣੀ ਦਾ ਚੱਲੇ ਪ੍ਰਵਾਹ ਜਿੱਥੇ, ਆਸਾਂ ਪੂਰੀਆਂ ਤੇ ਕਾਰਜ ਰਾਸ ਹੋਵੇ, ਜਿਨ੍ਹਾਂ ਸਿਮਰਿਆ ਇੱਕ ਓੰਕਾਰ ਤਾਈਂ ਸਤਿਗੁਰੂ ਦੇ ਅੱਗੇ ਅਰਦਾਸ ਹੋਵੇ, ਉਹ ਥਾਂ ਬੈਕੁੰਠ ਦਾ ਰੂਪ ਹੁੰਦਾ, ਜਿਸ ਥਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ।
ਵਾਹਿਗੁਰੂ। ਕਾਰਜ ਰਾਸ ਹੋਵੇ, ਤਾਈ ਦਾਸ ਹੋਵੇ, ਰੂਪ ਹੁੰਦਾ। ਵਾਹ ਵਾਹ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਵਾਹਿਗੁਰੂ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ।
ਰਾਮ ਰਾਮ।
ਆਪ ਗੁਰ ਸੰਗਤਾਂ ਦੇ ਬੜੇ ਵੱਡੇ ਉੱਤਮ ਭਾਗ। ਅੱਜ ਤੋਂ 31 ਸਾਲ ਪਹਿਲਾਂ ਵੀ ਇਹ ਮਹਾਨ ਨਗਰ ਕੀਰਤਨ ਇਸ ਧਰਤੀ ਤੇ ਆਇਆ ਸੀ, ਜਦੋਂ ਗੁਰਦੁਆਰਾ ਸਾਹਿਬ ਦੇ ਇੱਕ ਦੋ ਜਿੰਨੇ ਵੀ ਮੈਂਬਰ ਆ ਉਹੀ ਇਕੱਲੇ ਹਾਜ਼ਰ ਸੀ, ਕਿਉਂਕਿ ਉਹਨਾਂ ਨੂੰ ਤਾਂ ਆਉਣਾ ਹੀ ਪੈਂਦਾ। ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ, ਜਿਨ੍ਹਾਂ ਤੇ ਦਸ਼ਮੇਸ਼ ਪਿਤਾ ਗੁਰੂ ਜੀ ਨੇ ਰਹਿਮਤਾਂ ਕਰੀਆਂ, ਜਦੋਂ anandpur sahib ਗਏ ਇਹ ਨਗਰ ਕੀਰਤਨ ਦੀ ਇਜਾਜ਼ਤ ਕਰਨ ਲਈ ਉਹਨਾਂ ਨੂੰ ਮਿਲੇ।
ਬਾਬਾ ਸੱਚਖੰਡ ਵਾਸੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਭਾਈ ਤਰਲੋਚਨ ਸਿੰਘ ਜੀ, ਉਹਨਾਂ ਦੇ ਭਰਾ ਛੋਟੇ ਜਿਹੜੇ ਬਾਬਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਦੋਂ ਤੋਂ ਚੱਲਦੇ ਆਏ। ਬਾਬਾ ਜੀ ਆਪਣੇ ਪੋਤਰੇ ਕੁਲਵੰਤ ਸਿੰਘ ਨੂੰ ਉਹਨਾਂ ਦੀ ਬਾਂਹ ਫੜਾ ਗਏ ਤੇ 1-2 ਮਿੰਟ ਤੁਹਾਡੇ ਚਰਨਾਂ 'ਚ ਉਹ ਪਹਿਲਾਂ ਬੋਲਣਗੇ, ਫਿਰ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਇਤਿਹਾਸ ਤੁਹਾਨੂੰ ਕਦੇ ਨਹੀਂ ਸੁਣਾਇਆ ਵੀ ਰੌਲਾ ਕੀ ਸੀ, ਗੱਲ ਕੀ ਸੀ, ਕਿਲ੍ਹਾ ਛੱਡਣਾ ਕਿਉਂ ਪਿਆ, ਉਹ ਗੱਲ ਤਾਂ ਹੋਊਗੀ, ਉਹ ਤੁਹਾਨੂੰ ਸੁਣਾਵਾਂਗੇ anandpur sahib ਤੋਂ। ਫਿਰ ਥੋੜ੍ਹਾ ਇਤਿਹਾਸ ਇੱਥੋਂ ਦਾ ਵੀ ਸੁਣਾਵਾਂਗੇ ਤੇ ਜਿੰਨਾ ਟਾਈਮ ਬਾਬਾ ਜੀ ਕਹਿਣਗੇ ਉਹ ਲਾਵਾਂਗੇ। ਆਓ ਹੁਣ ਪਹਿਲਾਂ ਬਾਬਾ ਜੀ ਤੋਂ ਇੱਕ ਦੋ ਬਚਨ ਸਰਵਣ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਾਧ ਸੰਗਤ ਜੀ, ਕੰਮ ਸ਼ੁਰੂ ਕਰਨਾ, ਮਕਾਨ ਬਣਾਉਣਾ ਹੋਵੇ ਉਹਦੀ ਨੀਂਹ ਰੱਖਣੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਲੋਟ ਕਰ।
ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਜੋਰਾ ਸਿੰਘ ਜੀ ਲੱਖਾ, ਇਹ ਸਾਰਾ ਹੀ ਉਹਨਾਂ ਦਾ ਉੱਦਮ ਹੈ, ਉਹਨਾਂ ਦਾ ਉਪਰਾਲਾ ਹੈ। ਤੇ ਸਤਿਗੁਰੂ ਨੇ ਏਡੀ ਕਿਰਪਾ ਕੀਤੀ ਹੈ ਕਿ ਮੈਂ ਵੀ ਉਹਨਾਂ ਦੇ ਨਾਲ ਪਹਿਲੀ ਵਾਰੀ ਜਦੋਂ ਜੰਡ ਸਾਹਿਬ ਦੇ ਦਰਸ਼ਨ ਕੀਤੇ, ਮੈਨੂੰ ਵੀ ਨਹੀਂ ਸੀ ਪਤਾ। ਅਸੀਂ ਚਮਕੌਰ ਸਾਹਿਬ ਤੋਂ ਝਾੜ ਸਾਹਿਬ ਤੇ ਮਾਛੀਵਾੜੇ, ਏਡਾ ਵੱਡਾ ਇਸ ਸਥਾਨ ਦਾ ਇਤਿਹਾਸ। ਮੈਂ ਬਹੁਤਾ ਕੁਛ ਨਾ ਕਵਾਂ, ਸਿਰਫ ਇਹੋ ਹੀ ਬੇਨਤੀ ਕਰਨੀ ਹੈ ਕਿ ਸਤਿਗੁਰਾਂ ਨੇ ਏਡੀ ਵੱਡੀ ਮਿਹਰ ਕੀਤੀ ਹੈ, ਜੋ ਬਾਬਾ ਜੋਰਾ ਸਿੰਘ ਹੋਰਾਂ ਨੇ ਨੀਂਹ ਰੱਖੀ, ਇਹ ਦਸ਼ਮੇਸ਼ ਪੈਦਲ ਮਾਰਚ ਚਲਾਇਆ, ਉਹ ਅੱਜ ਵੀ ਉਸੇ ਤਰ੍ਹਾਂ ਬਾਬਾ ਜੋਰਾ ਸਿੰਘ ਜੀ ਆਪਣੇ ਪੋਤਰੇ ਕੁਲਵੰਤ ਸਿੰਘ ਦੇ ਸਿਰ ਤੇ ਹੱਥ ਰੱਖ ਕੇ, ਭਾਈ ਕੁਲਵੰਤ ਸਿੰਘ ਜੀ ਲੱਖਾ, ਏਡੀ ਗੁਰੂ ਦੀ ਰਹਿਮਤ ਹੈ। anandpur sahib ਸਾਰੀ ਰਾਤ ਤੇ ਤੜਕੇ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ 3 ਵਜੇ ਨਗਰ ਕੀਰਤਨ ਚੱਲਿਆ। ਪੌੜੀਆਂ ਵਿੱਚ ਵੀ ਧੱਕਾ ਪੈਂਦਾ ਸੀ, ਹੋਲਾ ਮਹੱਲਾ ਹੀ ਲੱਗਿਆ ਹੋਇਆ ਸੀ। ਸੋ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ। ਬਾਬਾ ਜੋਰਾ ਸਿੰਘ ਹੋਰਾਂ ਦਾ ਬੀਜਿਆ ਹਰਿਆ ਹੋ ਰਿਹਾ ਹੈ, ਤੇ ਜਿਹੜਾ ਤੁਸੀਂ ਹੁਣ ਬੀਜ ਰਹੇ ਹੋ, ਨਹੀਂ 15 ਕੁ ਸਾਲ ਪਹਿਲਾਂ ਪਿੱਛੇ ਚਲੇ ਜਾਓ ਕਿੰਨੀ ਥੋੜ੍ਹੀ ਸੰਗਤ ਹੁੰਦੀ ਸੀ, ਅੱਜ ਕਿੱਡੀ ਗੁਰੂ ਦੀ ਕਿਰਪਾ ਹੈ, ਗੁਰੂ ਦੀ ਬਖਸ਼ਿਸ਼ ਹੈ, ਗੁਰੂ ਦੀ ਰਹਿਮਤ ਹੈ। ਸਤਿਗੁਰੂ ਕਿਰਪਾ ਕਰੇ। ਮੈਂ ਇਹਨਾਂ ਦੇ ਵਿਚਾਲੇ ਬਹੁਤਾ ਸਮਾਂ ਨਹੀਂ ਲਾਣਾ, ਤੇ ਤੁਸੀਂ ਇਹਨਾਂ ਕੋਲੋਂ ਹੀ, ਇਹ ਵੀ ਉਦੋਂ ਦੇ ਨਾਲ ਤੁਰੇ ਫਿਰਦੇ ਨੇ। ਤੇ ਬਾਬਾ ਕੁਲਵੰਤ ਸਿੰਘ ਲੱਖਾ ਜੀ ਤੇ ਹੁਣ ਗੁਰੂ ਸਾਹਿਬ ਨੇ ਆਪਣਾ ਪਹਿਰਾ ਲਾ ਦਿੱਤਾ। ਜੋ ਇਹਨਾਂ ਦੇ ਮੂੰਹੋਂ ਬਚਨ ਨਿਕਲਦਾ ਹੈ, ਉਹ ਗੁਰੂ ਸਾਹਿਬ ਪੂਰਾ ਕਰਦੇ। ਸਾਰੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਪਿਆਰਿਓ, ਬਈ ਔਰੰਗਜ਼ੇਬ ਪਾਪੀ ਰਾਜਾ, ਜਿਹਨੇ ਰਾਜ ਭਾਗ ਲੈਣ ਲਈ ਆਪਣੇ ਪਿਓ ਨੂੰ ਜੇਲ੍ਹ 'ਚ ਬੰਦ ਕਰ ਲਿਆ, ਆਪਣੀਆਂ ਭੈਣਾਂ ਨੂੰ ਜੇਲ੍ਹ 'ਚ ਬੰਦ ਕਰ ਲਿਆ, ਪਿਓ ਨੂੰ ਪਾਣੀ ਦੇਣ ਵੱਲੋਂ ਵੀ ਤਰਸਾ ਤਰਸਾ ਕੇ ਮਾਰਿਆ, ਉਹਨੇ ਵੀ ਗੱਦੀ ਮੈਨੂੰ ਦੇ, ਰਾਜ ਭਾਗ ਮੈਨੂੰ ਮਿਲੇ। ਆਪਣੀਆਂ ਭੈਣਾਂ ਨੂੰ ਜੇਲ੍ਹ 'ਚ ਬੰਦ ਕਰ ਲਿਆ ਵੀ ਮੇਰੇ ਹੱਕ ਵਿੱਚ ਆਵਾਜ਼ ਦਿਓ, ਮੈਨੂੰ ਗੱਦੀ ਰਾਜ ਗੱਦੀ ਮਿਲੇ। ਈਦ ਵਾਲੇ ਦਿਨ ਉਹਨੇ ਆਪਦੇ ਵੱਡੇ ਭਰਾ ਦਾ ਸਿਰ ਵੱਢ ਕੇ ਥਾਲੀ 'ਚ ਰੱਖ ਕੇ ਆਪਦੇ ਪਿਓ ਨੂੰ ਜਾ ਕੇ ਈਦ ਮੁਬਾਰਕ ਆਖਿਆ ਵੀ ਤੈਨੂੰ ਵਧਾਈਆਂ। ਉਹ ਐਡਾ ਪਾਪੀ ਰਾਜਾ। ਇੱਧਰ ਜਿਹੜੇ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਰਾਜੇ ਛਡਾਏ, ਕੁਝ ਕੁ ਰਾਜਿਆਂ ਦੇ ਪੁੱਤ ਪੋਤੇ, ਸਾਰਿਆਂ ਦੇ ਨਹੀਂ, ਕੁਝ ਰਾਜੇ ਐਸੇ ਵੀ ਸੀ ਜਿਹੜੇ ਅੰਤਮ ਸੰਸਕਾਰ ਵੇਲੇ ਗੁਰੂ ਜੀ ਦੇ ਨਾਲ, ਛੇਵੇਂ ਪਾਤਸ਼ਾਹ ਦੇ ਨਾਲ ਉਹਨਾਂ ਦੀਆਂ ਚਿਖਾ 'ਚ ਵੀ ਛਾਲਾਂ ਮਾਰ ਗਏ, ਇੰਨਾ ਪ੍ਰੇਮ ਕਰਦੇ ਸੀ। ਕੁਝ ਰਾਜੇ ਐਸੇ ਸੀ ਗੁਰੂ ਗੋਬਿੰਦ ਸਿੰਘ ਦੀ ਚੜ੍ਹਦੀ ਕਲਾ ਦੇਖ ਕੇ ਜਰ ਨਾ ਸਕੇ ਬਈ ਇਹ ਕੱਲ੍ਹ ਦਾ ਰਾਜਾ, ਕੱਲ੍ਹ ਦਾ ਬੱਚਾ, ਅਸੀਂ ਰਾਜੇ। ਕਹਿਲੂਰ ਪਰਬਤ ਦਾ ਰਾਜਾ, ਜਿੱਥੇ ਨੈਣਾ ਦੇਵੀ ਮਾਤਾ ਦਾ ਮੰਦਿਰ ਹੈ, ਉਹ ਰਾਜਾ ਸੀ ਭੀਮ ਚੰਦ। ਉਹਨੇ ਗੁਰੂ ਗੋਬਿੰਦ ਸਿੰਘ ਕੋਲੇ ਪ੍ਰਸ਼ਾਦੀ ਹਾਥੀ, ਹੀਰਿਆਂ ਜੜੀ ਚਾਨਣੀ, ਪੰਜ ਕਲਾ ਸ਼ਸਤਰ, ਐਸੀਆਂ ਚੀਜ਼ਾਂ ਦੇਖੀਆਂ, ਜੰਗੀ ਜਰਨੈਲ ਯੋਧੇ ਦਰਸ਼ਨ ਕਰਕੇ ਹੈਰਾਨ ਹੋ ਗਿਆ ਬਈ ਇਹ ਤੇ ਰਾਜਿਆਂ ਦਾ ਵੀ ਰਾਜਾ। ਜਦੋਂ guru gobind singh ji Anandpur ਵਿੱਚ ਕਿਤੇ ਬਾਹਰ ਜਾਣ ਦੀ ਤਿਆਰੀ ਵਿੱਚ ਨਿਕਲਦੇ, ਕਿਤੇ ਰਣਜੀਤ ਨਗਾਰਾ ਮੂਹਰੇ ਵੱਜਦਾ ਜਾਂਦਾ, ਗੁਰੂ ਜੀ ਪ੍ਰਸ਼ਾਦੀ ਹਾਥੀ ਤੇ ਅਸਵਾਰ। ਜਦੋਂ ਗੁਰੂ ਜੀ ਕਿਤੇ ਬਾਹਰ ਜਾਂਦੇ ਆ, ਫੁੱਲ ਕਲੀਆਂ ਮਹਿਕ ਉੱਠਦੀਆਂ। ਰਾਜੇ ਭੀਮ ਚੰਦ ਨੇ ਦੇਖਿਆ ਆਨੰਦਪੁਰ ਦੇ ਵਿੱਚ ਰੌਣਕ ਹੋਈ, ਖੁਸ਼ੀਆਂ ਝੜੀਆਂ ਲਾਈਆਂ ਨੇ। ਅਨੰਦਪੁਰ ਦੇ
ਰੌਣਕ ਹੋਈ,
ਖੁਸ਼ੀਆਂ ਝੜੀਆਂ ਲਾਈਆਂ ਨੇ। ਉਹ ਕਲਗੀਧਰ ਦਸ਼ਮੇਸ਼ ਪਿਤਾ ਦੀਆਂ ਹੋਈਆਂ ਖੂਬ ਚੜਾਈਆਂ ਨੇ। ਕਲਗੀਧਰ ਦਸ਼ਮੇਸ਼ ਪਿਤਾ ਦੀਆਂ ਹੋਈਆਂ ਖੂਬ ਚੜਾਈਆਂ ਨੇ। ਹਰ ਪਾਸੇ ਖਿੰਡ ਗਈ ਖੁਸ਼ਬੋਈ, ਹਰ ਪਾਸੇ ਗੁਲਜ਼ਾਰਾਂ ਨੇ। ਪਤਝੜ ਉੱਡ ਗਈ ਮਾਰ ਉਡਾਰੀ, ਲੱਗੀਆਂ ਮੌਜ ਬਹਾਰਾਂ ਨੇ। ਪਤਝੜ ਉੱਡ ਗਈ ਮਾਰ ਉਡਾਰੀ, ਲੱਗੀਆਂ ਮੌਜ ਬਹਾਰਾਂ ਨੇ। ਕਲਗੀਧਰ ਬੇਤਾਜ ਬਾਦਸ਼ਾਹ, ਜਿਸ ਦੀ ਸ਼ਾਨ ਨਿਰਾਲੀ ਹੈ। ਕਲਗੀਧਰ ਬੇਤਾਜ ਬਾਦਸ਼ਾਹ, ਜਿਸ ਦੀ ਸ਼ਾਨ ਨਿਰਾਲੀ ਹੈ। ਜਿਵੇਂ ਜੰਗਲ ਵਿੱਚ ਸ਼ੇਰ ਵਸੇਂਦਾ, ਐਵੇਂ ਜੱਗ ਦਾ ਬਾਲੀ ਹੈ। ਜਿਵੇਂ ਜੰਗਲ ਵਿੱਚ ਸ਼ੇਰ ਵਸੇਂਦਾ, ਐਵੇਂ ਜੱਗ ਦਾ ਬਾਲੀ ਹੈ। ਕੋਈ ਖੌਫ ਨਾ ਕੋਈ ਖਤਰਾ ਹੈ ਸੱਚੀਆਂ ਸਰਕਾਰਾਂ ਨੂੰ। ਕੋਈ ਖੌਫ ਨਾ ਕੋਈ ਖਤਰਾ ਹੈ ਸੱਚੀਆਂ ਸਰਕਾਰਾਂ ਨੂੰ। ਸਿੰਘ ਸਾਥੀਆਂ ਸਣੇ ਸ਼ਹਿਨਸ਼ਾਹ ਜਾਂਦੇ ਰੋਜ਼ ਸ਼ਿਕਾਰਾਂ ਨੂੰ। ਸਿੰਘ ਸਾਥੀਆਂ ਸਣੇ ਸ਼ਹਿਨਸ਼ਾਹ ਜਾਂਦੇ ਰੋਜ਼ ਸ਼ਿਕਾਰਾਂ ਨੂੰ। ਬਾਹਰ ਪੁਰੀ ਚੋਂ ਜਦੋਂ ਨਿਕਲਦੇ, ਫੁੱਲ ਕਲੀਆਂ ਵੀ ਮਹਿਕਦੀਆਂ। ਬਾਹਰ ਪੁਰੀ ਚੋਂ ਜਦੋਂ ਨਿਕਲਦੇ, ਫੁੱਲ ਕਲੀਆਂ ਵੀ ਮਹਿਕਦੀਆਂ। ਜਾਪਦੀਆਂ ਜਸ ਗਾਉਣ ਗੁਰੂ ਦੇ ਕੋਲਾਂ ਚਿੜੀਆਂ ਚਹਿਕਦੀਆਂ। ਜਾਪਦੀਆਂ ਜਸ ਗਾਉਣ ਗੁਰੂ ਦੇ ਕੋਲਾਂ ਚਿੜੀਆਂ ਚਹਿਕਦੀਆਂ। ਚੰਦਨ ਚੌਂਕੀ ਤੇ ਹਾਥੀ ਦੇ ਜਦ ਵੀ ਕਿੱਸੇ ਛਿੜਦੇ ਨੇ। ਚੰਦਨ ਚੌਂਕੀ ਤੇ ਹਾਥੀ ਦੇ ਜਦ ਵੀ ਕਿੱਸੇ ਛਿੜਦੇ ਨੇ। ਬਾਈ ਧਾਰ ਪਹਾੜੀ ਰਾਜੇ ਉਹ ਸੁਣ ਸੁਣ ਕੇ ਚੜਦੇ ਨੇ। ਬਾਈ ਧਾਰ ਪਹਾੜੀ ਰਾਜੇ ਉਹ ਸੁਣ ਸੁਣ ਕੇ ਚੜਦੇ ਨੇ। ਇੱਥੇ ਹੀ ਵਸਨ ਹੀ ਔਰੰਗੇ, ਇੱਥੇ ਹੀ ਵਸ ਨਹੀਂ ਔਰੰਗੇ ਨੂੰ ਉਹਨਾਂ ਖਤ ਪਾਇਆ ਹੈ। ਰਸੂਲਪੁਰੀ ਤੇ ਬੀਲਾ ਕਹਿੰਦੇ
ਰੰਗੇ ਨੂੰ ਭੜਕਾਇਆ ਹੈ।
ਰਸੂਲਪੁਰੀ ਤੇ ਔਰੰਗੇ ਨੂੰ ਭੜਕਾਇਆ ਹੈ।
ਬੀਲਾ ਕਹਿੰਦੇ
ਹੋ ਬਾਹਰ ਪੁਰੀ ਚੋਂ ਜਦੋਂ ਨਿਕਲਦੇ ਫੁੱਲ ਕਲੀਆਂ ਵੀ ਮਹਿਕਦੀਆਂ, ਜਾਪਦੀਆਂ ਜਸ ਗਾਉਣ ਗੁਰੂ ਦੇ ਕੋਇਲਾਂ ਚਿੜੀਆਂ ਚਹਿਕਦੀਆਂ। ਰਾਜਾ ਭੀਮ ਚੰਦ ਗੁਰੂ ਦੇ ਦਰਸ਼ਨਾਂ ਲਈ ਆਇਆ। ਸਤਿਗੁਰੂ ਪ੍ਰਸਾਦੀ ਹਾਥੀ ਤੇ ਸਵਾਰ, ਉੱਪਰ ਛਤਰ ਝੁਲਦਾ, ਹਾਥੀ ਤੇ ਉੱਪਰ ਸਿੰਘ ਗੁਰੂ ਸਾਹਿਬ ਤੇ ਚੌਰ ਕਰਦੇ। ਕੁਝ ਸਿੰਘ ਘੋੜਿਆਂ ਤੇ ਤੁਰੇ ਜਾਂਦੇ, ਕੁਝ ਪੈਦਲ ਤੁਰੇ ਜਾਂਦੇ ਹਥਿਆਰਾਂ ਨਾਲ ਲੈਸ। ਰਾਜਾ ਭੀਮ ਚੰਦ ਤੇ ਉਹਦੀ ਰਾਣੀ ਤੇ ਉਹਦਾ ਪੁੱਤਰ ਅਜਮੇਰ ਚੰਦ ਹੇਠਾਂ ਖੜੇ ਆ। ਜਦ ਗੁਰੂ ਜੀ ਵੱਲ ਵੇਖਿਆ ਤੇ ਸਿਰ ਚਕਰਾ ਗਿਆ ਵੀ ਉਹ ਇਹ ਕੱਲ੍ਹ ਦਾ ਬੱਚਾ, ਅਸੀਂ ਰਾਜੇ, ਇਹ ਤੇ ਰਾਜਿਆਂ ਦਾ ਵੀ ਰਾਜਾ। ਰਾਜਾ ਭੀਮ ਚੰਦ ਗੁਰੂ ਦੇ ਦਰਸ਼ਨ ਕਰਕੇ ਆਪਣੇ ਘਰ ਚਲਾ ਗਿਆ। ਰਾਤ ਨੂੰ ਉਹਨੂੰ ਚੈਨ ਨਹੀਂ ਆਉਂਦੀ, ਅੱਖਾਂ ਬੰਦ ਕਰਦਾ ਤੇ ਗੁਰੂ ਜੀ ਦਾ ਹਾਥੀ, ਚੌਂਕੀ, ਚਾਨਣੀ ਅੱਖਾਂ ਮੂਹਰੇ। ਉਹਨੇ ਆਪਣੇ ਵਜ਼ੀਰ ਨੂੰ ਬੁਲਾਇਆ ਕੋਲ ਵੀ ਚਾਹੇ ਚੀਜ਼ਾਂ ਮੰਗ ਕੇ ਲਿਆ, ਚਾਹੇ ਠੱਗ ਕੇ ਲਿਆ, ਚੋਰੀ ਕਰਕੇ ਲਿਆ, ਉਹ ਜਿਹੜੀਆਂ ਗੁਰੂ ਕੋਲੇ ਚੀਜ਼ਾਂ ਉਹ ਮੇਰੇ ਕੋਲੇ ਹੋਣੀਆਂ ਚਾਹੀਦੀਆਂ। ਵਜ਼ੀਰ ਕਹਿੰਦਾ ਵੀ ਗੱਲ ਹੀ ਕੋਈ ਨਹੀਂ, ਵੀ ਤੁਹਾਡੇ ਮੁੰਡੇ ਦਾ ਹੈ ਮੰਗਣਾ ਵਿਆਹ, ਆਪਾਂ ਗੁਰੂ ਜੀ ਨੂੰ ਨਾਲੇ ਕਾਰਡ ਦੇ ਆਉਂਦੇ ਹਾਂ ਵੀ ਵਿਆਹ ਤੇ ਆਇਓ, ਨਾਲੇ ਉਹਨਾਂ ਨੂੰ ਕਹਾਂਗੇ ਵੀ ਆਹ ਚੀਜ਼ਾਂ ਦੀ ਸਾਨੂੰ ਲੋੜ ਆ, ਸਾਨੂੰ ਦੇ ਦਿਓ, ਆਹ ਚੀਜ਼ਾਂ ਦੀ ਲੋੜ ਆ, ਸਾਨੂੰ ਦੇ ਦਿਓ। ਵਜ਼ੀਰ ਗਿਆ, ਗੁਰੂ ਜੀ ਨੂੰ ਕਹਿੰਦਾ ਵੀ ਨਾਲੇ ਤਾਂ ਪ੍ਰਸ਼ਾਦੀ ਹਾਥੀ ਦੇ ਦਿਓ, ਇਹਦੇ ਤੇ ਮੁੰਡਾ ਵਿਆਹੁਣ ਜਾਊ, ਨਾਲੇ ਚਾਨਣੀ ਦੇ ਦਿਓ ਜਿਹੜੀ ਤੁਹਾਡੇ ਉੱਪਰ ਲੱਗੀ ਹੈ, ਇੱਕ ਇੱਕ ਹੀਰਾ ਅਰਬਾਂ ਖਰਬਾਂ ਦਾ ਵਿੱਚ ਲੱਗਿਆ, ਨਾਲੇ ਉਹ ਚਾਨਣੀ ਦੇ ਦਿਓ, ਜਦੋਂ ਵਿਆਹ ਦੀ ਰਸਮ ਕਰਾਂਗੇ ਚਾਨਣੀ ਮੁੰਡੇ ਕੁੜੀ ਦੇ ਉੱਪਰ ਲਾਵਾਂਗੇ। ਚੰਦਨ ਦੀ ਚੌਂਕੀ ਦੇ ਦਿਓ ਜੀ, ਇਹਦੇ ਤੇ ਬਹਾ ਕੇ ਸ਼ਗਨ ਪਵਾਵਾਂਗੇ। ਰਾਜਿਆਂ ਦੇ ਮਨ ਚ ਸੀ ਵੀ ਕਿਹੜਾ ਚੀਜ਼ਾਂ ਲੈ ਲਈਏ, ਮੁੜ ਕੇ ਕਿਹੜਾ ਆਵੇ ਤੇ ਕਿਹੜਾ ਦੇਵੇ। ਗੁਰੂ ਬਿਨ ਬੋਲਿਆ ਸਭ ਕੁਛ ਜਾਣ।
ਸਭ ਕੁਛ ਜਾਣਦਾ ਵਾਹਿਗੁਰੂ।
ਗੁਰੂ ਗੋਬਿੰਦ ਸਿੰਘ ਨੇ ਜਵਾਬ ਦਿੱਤਾ, ਕਹਿੰਦੇ ਪਿਆਰਿਆ ਇਹ ਮੇਰੀਆਂ ਚੀਜ਼ਾਂ ਨਹੀਂ, ਮੈਂ ਨਹੀਂ ਮਾਲਕ, ਮੈਂ ਤਾਂ ਸਾਂਭ ਸੰਭਾਈ ਕਰਨ ਵਾਲਾ ਚੌਂਕੀਦਾਰ ਹਾਂ। ਇਹ ਸੰਗਤ ਨੇ ਭੇਟਾ ਚੜਾਈ ਹੈ, ਮਾਲਕ ਹੈ ਗੁਰੂ ਨਾਨਕ। ਜਿਵੇਂ ਗੁਰੂ ਸਾਹਿਬ ਦੇ ਚਰਨਾਂ 'ਚ ਆਪਾਂ ਕੋਈ ਸੂਈ ਜੋਗਾ ਹੁੰਦਾ, ਕੋਈ ਸਲਾਈ ਜੋਗਾ ਹੁੰਦਾ, ਕੋਈ ਮਾਇਆ ਮੱਥਾ ਟੇਕਦਾ, ਕੋਈ ਬਸਤਰ ਲੈ ਜਾਂਦਾ, ਕੋਈ ਫੁੱਲ ਹੀ ਲੈ ਜਾਂਦਾ ਦੋ।
ਉਹਦੀ ਸ਼ਰਧਾ, ਉਹਦੀ ਭਾਵਨਾ, ਨਾ ਤਾਂ ਉਹਦਾ ਪ੍ਰਧਾਨ ਮਾਲਕ ਹੈ ਤੇ ਨਾ ਗ੍ਰੰਥੀ ਮਾਲਕ ਹੈ, ਉਹ ਤਾਂ ਗੁਰੂ ਦੀ। ਗੁਰੂ ਗੋਬਿੰਦ ਸਿੰਘ ਨੇ ਜਵਾਬ ਦੇ ਦਿੱਤਾ। ਭੀਮ ਚੰਦ ਰਾਜਾ, ਉਹਨੇ ਆਂਢੀ ਗੁਆਂਢੀ ਰਾਜੇ ਸੱਦੇ ਵੀ ਆਪਾਂ ਨੂੰ ਇਹ ਕੱਲ੍ਹ ਨੂੰ ਗੁਰੂ ਫਿਰ ਕੀ ਦਵਾਲ ਮੰਗਣ ਗਿਆ ਨੂੰ ਚੀਜ਼ਾਂ ਨਹੀਂ ਦਿੱਤੀਆਂ। ਔਰੰਗਜ਼ੇਬ ਨੂੰ ਚਿੱਠੀ ਲਿਖਤੀ ਵੀ ਤੇਰੇ ਰਾਜ ਵਿੱਚ।